ਸ਼ੁਰੂ ਜੀ।
ਸਰ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਇਸ ਫਿਲਮ ਦਾ ਥੀਮ ਕੀ ਹੈ ਸਰ, ਜਿਹੜੀ ਪਿੰਡ ਪਿਆ ਸਾਰਾ?
ਜ਼ੋਂਬੀ ਲੈਂਡ ਬਣਿਆ। ਹਾਂਜੀ ਹਾਂਜੀ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ, ਬਹੁਤ ਹੀ ਪਿਆਰ ਸਤਿਕਾਰ ਤੇ ਅਦਬ ਦੇ ਨਾਲ ਫਤਿਹ। ਅਸੀਂ ਅੱਜ ਆਪਣੀ ਪ੍ਰਮੋਸ਼ਨ ਲਈ, ਪਿੰਡ ਪਿਆ ਸਾਰਾ ਜ਼ੋਂਬੀ ਲੈਂਡ ਬਣਿਆ, ਉਹਦੀ ਪ੍ਰਮੋਸ਼ਨ ਲਈ ਅੱਜ ਬਠਿੰਡੇ ਆਏ ਆ ਜੀ। ਔਰ ਬਠਿੰਡੇ ਦੇ ਵਿੱਚ ਸਾਡਾ ਸ਼ੋਅ ਹੈ ਅੱਜ, ਫਿਰ ਪ੍ਰਮੋਸ਼ਨ ਹੈ, ਟ੍ਰੇਲਰ ਦਿਖਾਵਾਂਗੇ, ਸਾਰਿਆਂ ਨਾਲ ਇੰਟਰੈਕਟ ਹੋਵਾਂਗੇ, ਜਿੰਨੇ ਵੀ ਸਾਡੇ ਚਾਹਣ ਵਾਲੇ, ਸਾਡੇ ਸਤਿਕਾਰਯੋਗ ਆਡੀਅੰਸ ਬਾਹਰ ਆਈ ਹੈ ਜੀ। ਤੇ ਉਦੋਂ ਪਹਿਲਾਂ ਮੀਡੀਆ ਇੰਟਰੈਕਸ਼ਨ ਜੀ, ਤੁਹਾਡਾ ਬਹੁਤ welcome ਜੀ, ਸਤਿਕਾਰ ਤੁਹਾਡਾ ਬਹੁਤ thank you, ਕਿਉਂਕਿ ਮੀਡੀਆ ਤੋਂ ਬਿਨਾਂ ਨਾ ਅਸੀਂ ਅਧੂਰੇ ਹਾਂ। ਤੁਹਾਡੇ ਥਰੂ ਸਾਡੀ ਗੱਲ ਨਾ ਸਾਰੇ ਸਾਡੇ ਚਾਹਣ ਵਾਲਿਆਂ ਤੱਕ ਪਹੁੰਚ ਜਾਂਦੀ ਹੈ ਜੀ। ਇਹ ਬਾਈ ਜੀ ਥੀਮ ਜਿਵੇਂ ਤੁਸੀਂ ਪੁੱਛਿਆ ਇਹਦਾ ਹੈਗਾ, ਜਿੱਦਾਂ ਆਪਾਂ ਗੱਲ ਕਰਦੇ ਹੁੰਦੇ ਨਾ ਜੀ, ਕੁਝ ਵੱਖਰਾ ਕਰੋ, ਸਾਰੇ ਕਹਿੰਦੇ ਰਹਿੰਦੇ ਆ ਵੀ ਵੱਖਰਾ ਕਰੋ, ਵੱਖਰਾ ਕਰੋ। ਹੁਣ ਅਸੀਂ ਆ ਵੱਖਰਾ ਕਰ ਲਿਆ ਹੈ ਨਾ ਜੀ। ਜ਼ੋਂਬੀਜ਼ ਦੇ ਉੱਤੇ ਆਪਾਂ ਬੱਚੇ ਕਾਫੀ ਗੇਮਸ ਤਾਂ ਖੇਡਦੇ ਆ ਤੇ ਪਰ ਅਦਰਵਾਈਜ਼ ਜ਼ੋਂਬੀਜ਼ ਨੂੰ ਲੈ ਕੇ ਇਦਾਂ ਦੀ ਗੱਲ ਨਹੀਂ ਹੋਈ। ਇਹ 'ਚ ਬਹੁਤ ਹੀ ਵਧੀਆ ਇੱਕ ਮੈਸੇਜ ਹੈ, ਵਧੀਆ ਮੂਵੀ ਹੈ ਜੀ ਪੂਰੀ, ਕਿਉਂਕਿ ਐਂਟਰਟੇਨਮੈਂਟ ਵਾਸਤੇ ਬਣਾਉਂਦੇ ਆ ਅਸੀਂ ਸਾਰੀਆਂ ਮੂਵੀਜ਼ ਜਿਹੜੀਆਂ ਵੀ ਫੁੱਲ ਪੈਕੇਜ ਹੋਵੇ ਔਰ ਤੁਸੀਂ 2 ਘੰਟੇ ਪੂਰਾ ਤ੍ਰਿਪਤ ਹੋ ਕੇ ਬਾਹਰ ਨਿਕਲੋ। ਮੂਵੀ ਦਾ ਮਕਸਦ ਤਾਂ ਉਹੀ ਹੁੰਦਾ, ਐਂਟਰਟੇਨਮੈਂਟ, ਐਂਟਰਟੇਨਮੈਂਟ, ਐਂਟਰਟੇਨਮੈਂਟ। ਪਰ ਇਹਦੇ 'ਚ ਇੱਕ ਮੈਸੇਜ ਅਸੀਂ ਇਹ ਦਿੱਤਾ ਜੀ, ਜਿਵੇਂ ਨਾ ਆਪਣੀ ਦੁੱਧ ਦੀ ਲਾਗਤ, ਘਿਓ ਦੀ ਲਾਗਤ, ਖੋਏ ਦੀ ਲਾਗਤ, ਪਨੀਰ ਦੀ ਲਾਗਤ ਇੰਨੀ ਜ਼ਿਆਦਾ ਆ, ਉਨੀ ਆਪਣੀਆਂ ਗਾਵਾਂ ਮੱਝਾਂ ਹੈ ਨਹੀਂ। ਔਰ ਅਨਦਰ ਥਿੰਗ, ਆਪਾਂ ਟੀਕੇ ਲਾ ਲਾ ਚੋਈ ਜਾਂਦੇ ਆ ਜੀ ਤੇ ਇਨਫੈਕਟਡ ਦੁੱਧ ਜਿਹੜਾ ਉਹ ਆਪਾਂ ਪੀ ਜਾਂਦੇ ਆ, ਉਹ ਸਾਡੇ ਜਿਹੜੀ ਆਉਣ ਵਾਲੀ ਨਸਲ ਹੈ ਉਹਦੇ ਤੇ ਕੀ ਇਫੈਕਟ ਕਰੂਗੀ। ਤਾਂ ਅਸੀਂ ਇਹਦੇ ਤੇ ਟੈਗ ਵੀ ਅਸੀਂ ਉੱਤੇ ਇਹ ਦਿੱਤਾ ਵੀ 2032 ਚ ਆਉਣ ਵਾਲੀਆਂ ਸੱਚੀਆਂ ਘਟਨਾਵਾਂ ਤੇ ਆਧਾਰਿਤ। ਤਾਂ ਜ਼ੋਂਬੀਜ਼ ਮੀਨਸ ਇੱਕ ਵਾਇਰਸ, ਕਦੇ ਜਿਵੇਂ ਕਰੋਨਾ ਆਇਆ ਸੀ ਬਾਈ ਜੀ, ਉਵੇਂ ਸਾਨੂੰ ਲੱਗਦਾ ਵੀ ਇੱਕ ਵਾਇਰਸ ਇਹ, ਕਿਉਂਕਿ ਹਾਰਮੋਨ ਚੇਂਜ ਹੋ ਰਹੇ ਨੇ ਸਾਰਿਆਂ ਦੇ, ਜਿਹੜਾ ਆਪਾਂ ਪੈਸਟੀਸਾਈਡਸ ਆਪਾਂ ਸਾਰੀਆਂ ਸਬਜ਼ੀਆਂ ਦੇ ਵਿੱਚ ਆਪਾਂ ਹਨਾ, ਕੋਈ ਵੀ ਚੀਜ਼ ਪਿਓਰ ਹੈ ਨਹੀਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸਾਰੀਆਂ ਚੀਜ਼ਾਂ ਆਪਾਂ ਖਰਾਬ ਕਰ ਲਈਆਂ ਆਪਾਂ ਆਪ। ਸੋ ਸਾਡਾ ਇੱਕ ਚੌਂਕੀਦਾਰ ਦੇ ਨਾਂ ਤੇ ਐ ਲਾ ਲਓ ਵੀ ਹੋਕਾ ਹੈ ਸਾਰੇ ਪਿੰਡ ਨੂੰ, ਜਿਵੇਂ ਵੀ ਜਾਗਦੇ ਰਹੋ, ਜਾਗਦੇ ਰਹੋ, ਜਾਗਦੇ ਰਹੋ। ਸਾਡੀ ਫਿਲਮ ਦੇਖ ਕੇ ਮੈਂ ਸਮਝਦਾ ਜੇ ਦੋ ਘਰ ਜਾਂ ਇੱਕ ਪਿੰਡ ਇਸ ਗੱਲ ਤੇ ਆ ਜਾਏ ਵੀ ਯਾਰ ਆਪਾਂ ਮੁੜ ਕੇ ਇਹ ਟੀਕੇ ਨਹੀਂ ਲਾਉਣੇ, ਚਾਹੇ ਦੀ ਘੱਟ ਤੋਂ ਕੋਈ ਵੀ ਜਾਗ ਪਿਆ, ਅਸੀਂ ਸਮਝਦੇ ਕਿ ਅਸੀਂ ਆਪਣੇ ਕਾਰਜ ਦੇ ਵਿੱਚ ਸਕਸੈਸ ਹੋ ਗਏ, ਹਨਾ। ਤੇ ਤੁਸੀਂ ਉਹ ਆਮ ਹੀ ਸੁਣਿਆ ਹੋਣਾ ਆਪਣੇ ਪਿੰਡਾਂ ਦੀ, ਆਪਾਂ ਜਦੋਂ ਕੋਈ 5 ਕਿੱਲੇ ਵਾਲਾ ਜ਼ਿਮੀਂਦਾਰ, ਕੋਈ 10 ਕਿੱਲੇ ਵਾਲਾ ਜ਼ਿਮੀਂਦਾਰ, ਅਸੀਂ ਆਮ ਹੀ ਗੱਲਾਂ ਕਰਦੇ ਹੁੰਦੇ ਆ। ਜਦੋਂ ਖੇਤ ਦਿਖਾਉਂਦੇ ਨੇ, ਕਹਿੰਦਾ ਬਈ ਆਹ 10 ਕਿੱਲੇ ਆਪਣੇ ਨੇ, ਆਹ 2 ਕਿੱਲੇ ਆਪਾਂ ਆਪਣੇ ਵਾਸਤੇ ਰੱਖੇ ਨੇ, ਇਹ ਚ ਅਸੀਂ ਪੈਸਟੀਸਾਈਡ ਨਹੀਂ ਪਾਉਂਦੇ, ਆਪਦੇ ਖਾਣ ਨੂੰ ਕਣਕ ਆਪਾਂ ਉਗਾਈ ਦੀ ਹੈ, ਸਬਜ਼ੀ ਆਪਦੇ ਖਾਣ ਨੂੰ ਉਗਾਈ ਦੇ ਨੇ। ਪਰ ਯਾਰ ਉਹ ਜਿਹੜੇ 8 ਚ ਵੀ ਬੀਜਦੇ ਆ, ਉਹ ਵੀ ਤਾਂ ਤੁਹਾਡੇ ਆਪਣੇ ਧੀਆਂ ਪੁੱਤ ਨੇ, ਹਨਾ, ਉਹ ਵੀ ਸਾਡੇ ਆਪਦੇ ਨੇ। ਤਾਂ ਉਹ ਇੱਕ ਵਧੀਆ ਜਿਹਾ ਮੈਸੇਜ ਸਾਡਾ ਇਸ ਮੂਵੀ ਦੇ ਵਿੱਚ ਮੈਸੇਜ ਹੈ ਤੇ ਹੈਗੀ ਕੁਨੀਨ ਦੀ ਗੋਲੀ ਹੈ, ਪਰ ਅਸੀਂ ਨਾ ਰਸਗੁੱਲੇ ਚ ਲਪੇਟ ਕੇ ਦੇ ਰਹੇ ਹਾਂ ਉਹਨੂੰ ਵੀ ਤੁਹਾਨੂੰ ਆਨੰਦ ਆਊਗਾ, ਜਿਹਨੇ ਮੈਸੇਜ ਲੈਣਾ ਹੋਇਆ ਮੈਸੇਜ ਲੈ ਲੂਗਾ। ਪਰ ਇਹ ਫੁੱਲੀ ਐਂਟਰਟੇਨਮੈਂਟ ਹੈ। ਔਰ ਹਮੇਸ਼ਾ ਇੱਕ ਚੀਜ਼ ਦਾ ਵੀਰੇ ਖਿਆਲ ਰੱਖੀਦਾ ਵੀ ਜਦੋਂ ਵੀ ਮੈਂ ਆਪਦੇ ਤੌਰ ਤੇ ਗੱਲ ਕਰਦਾ ਜੀ, ਮੈਂ ਕਿਉਂਕਿ ਆਪਾਂ ਧੀਆਂ ਪੁੱਤ ਇੱਕੋ ਜਿਹੇ ਆ ਸਾਰੇ ਜੀ, ਪੰਜਾਬ 'ਚ ਜਿੰਨੇ ਕੁ ਬਸਦੇ ਆ ਜੀ, ਤਾਂ ਉਹ 'ਚ ਐ ਸੋਚੀਦਾ ਹੁੰਦਾ ਵੀ ਕੋਈ ਵੀ ਜਦੋਂ ਸਿਨੇਮਾ ਦੇਖ ਰਿਹਾ ਹੋਵੇ, ਕੋਈ ਬਾਪ ਆਪਦੀ ਧੀ ਨਾਲ ਸਿਨੇਮਾ ਦੇਖਣ ਜਾਵੇ ਤਾਂ ਧੀ ਨੂੰ ਸ਼ਰਮਿੰਦਾ ਹੋ ਕੇ ਨਾ ਕੋਈ ਸਾਡਾ ਡਾਇਲੋਗ ਸੁਣ ਕੇ ਉੱਠ ਕੇ ਨਾ ਜਾਣਾ ਪਵੇ। ਜੇ ਕੋਈ ਭੈਣ ਨਾਲ ਭਰਾ ਗਿਆ ਜੀ ਤਾਂ ਭੈਣ ਨੂੰ ਅੱਖਾਂ ਨੀਵੀਆਂ ਨਾ ਕਰਨੀਆਂ ਪੈਣ। ਸੋ ਪਰਿਵਾਰਕ ਮੂਵੀ ਬਣਾਉਣ ਦੀ ਕੋਸ਼ਿਸ਼ ਕਰੀਦੀ ਹੈ ਹਮੇਸ਼ਾ ਜੀ, ਤੇ ਤੁਹਾਨੂੰ ਪਸੰਦ ਆਊਗਾ। ਤੇ ਸਾਰਾ ਸਿਨੇਮਾ ਤੁਹਾਡੇ ਕਰਕੇ, ਔਰ ਜਿੱਥੇ ਅਸੀਂ ਬੈਠਦੇ ਹਾਂ, ਇੰਟਰਵਿਊ ਹੁੰਦੀਆਂ ਨੇ ਜਾਂ ਜਿਹੜੇ ਮੁਕਾਮ ਤੇ ਆ, ਉਹ ਸਭ ਤੁਹਾਡੀ ਬਦੌਲਤ ਹੈ ਜੀ। ਤੁਸੀਂ ਤਾੜੀਆਂ ਮਾਰਦੇ ਹੋ, ਕੀਮਤੀ ਸਮੇਂ ਚੋਂ ਸਮਾਂ ਕੱਢ ਕੇ, ਸਭ ਤੋਂ ਕੀਮਤੀ ਹੈ ਜਿਹੜਾ ਅੱਜ ਕੱਲ੍ਹ ਸਮਾਂ ਹੈ ਨਹੀਂ ਲੋਕਾਂ ਕੋਲੇ, ਬੜਾ ਤੇਜ਼ ਤਰਾਰ ਹੋ ਗਏ ਆਪਾਂ, ਫਾਸਟ ਲਾਈਫ ਹੋ ਗਈ ਜੀ। ਉਹ ਸਮਾਂ ਕੱਢ ਕੇ ਤੇ ਫਿਰ ਕੀਮਤੀ ਪੈਸੇ ਖਰਚ ਕੇ ਸਾਨੂੰ ਮਾਣਨ ਜਾਂਦੇ ਹੋ, ਉੱਥੇ ਬੈਠ ਕੇ ਤੁਸੀਂ ਹੱਸ ਲੈਂਦੇ ਹੋ, ਤਾੜੀਆਂ ਮਾਰਦੇ ਹੋ, ਬਾਹਰ ਆ ਕੇ ਦੱਸਦੇ ਹੋ ਦੇਖ ਕੇ ਆਏ ਹੋ, ਪੈਸੇ ਵਸੂਲ ਨੇ। ਉਹਦੇ ਕਰਕੇ ਅਸੀਂ ਆ ਬੈਠੇ ਹਾਂ ਤੁਹਾਡੇ ਸਾਰਿਆਂ ਮੂਹਰੇ ਸਿਰ ਝੁਕਦਾ ਸਾਡਾ। ਤੁਹਾਡੇ ਆਸ਼ੀਰਵਾਦ ਲਈ, ਤੁਹਾਡੇ ਪਿਆਰ ਲਈ ਬੜਾ ਧੰਨਵਾਦ ਜੀ। ਤੇ ਬਠਿੰਡਾ ਕਦੇ ਕਦੇ ਆਉਣ ਹੁੰਦਾ ਜੀ, ਤੇ ਬਠਿੰਡੇ 'ਚ ਹਮੇਸ਼ਾ ਹੀ ਬੜਾ ਪਿਆਰ ਮਿਲਦਾ।
ਕਮੇਡੀ ਵੀ ਹੈ ਤੁਹਾਡੀ ਜੀ, ਬਾਕੀ ਫਿਲਮਾਂ ਦੇ ਵਿੱਚ ਜਿਵੇਂ ਚੱਲਦੀ ਨਹੀਂ ਜਿੰਨਾ ਚਿਰ ਤੁਹਾਡੀ ਉਹਦੇ ਵਿੱਚ।
ਨਾ ਨਾ, ਵਾਹਿਗੁਰੂ ਵਾਹਿਗੁਰੂ ਕਿਰਪਾ ਕਰਨ ਜੀ, ਸਾਰਾ ਕੁਝ ਹੀ ਹੈ ਜੀ। ਤੁਹਾਨੂੰ ਨਜ਼ਾਰਾ ਆਊਗਾ ਦੇਖ ਕੇ, ਪੂਰਾ ਤ੍ਰਿਪਤ ਹੋ ਕੇ ਬਾਹਰ ਨਿਕਲੋਗੇ। ਫੁੱਲ ਔਨ ਕਮੇਡੀ ਹੈ ਜੀ, ਤੇ ਐਕਸ਼ਨ ਵੀ ਹੈ, ਡਰਾਮਾ ਵੀ ਹੈ, ਥ੍ਰਿਲਰ ਵੀ ਹੈ, ਸਾਰਾ ਕੁਝ ਹੀ ਪਾਇਆ ਜੀ। ਤੁਹਾਨੂੰ ਇਹ ਵੱਖਰੀ ਫਿਲਮ ਬਣਾਉਣ ਦੀ ਕੋਈ ਅਸੀਂ ਬਣਾਈ ਹੈ ਜੀ ਆਪਦੇ ਵੱਲੋਂ। ਮੈਂ ਸਮਝਦਾ ਵੀ ਜੇ ਕਰੀ ਤੁਸੀਂ ਅੰਦਰ ਆ ਕੇ, ਮੈਨੂੰ ਲੱਗਦਾ ਵੀ ਤੁਸੀਂ 2 ਘੰਟੇ 3 ਮਿੰਟ ਦੀ ਸਾਡੀ ਫਿਲਮ ਹੈ ਜੀ, ਤੁਹਾਨੂੰ ਸਵਾਦ ਆਊਗਾ।
ਅੱਛਾ, ਸਟਾਰ ਕਾਸਟ ਹੋਰ ਕੌਣ ਕੌਣ ਨੇ ਜੀ?
ਹਾਂਜੀ, ਮੈਂ ਦੱਸਦਾ ਬਾਈ ਜੀ, ਕਨਿਕਾ ਮਾਨ ਜੀ ਨੇ ਜੀ, ਇਹਨਾਂ ਨੇ ਹਿੰਦੀ 'ਚ ਕਾਫੀ ਕੰਮ ਕੀਤਾ ਜੀ। ਇਹ ਵੈਸੇ ਹਰਿਆਣੇ ਤੋਂ ਨੇ, ਐਜੂਕੇਸ਼ਨ ਇਹਨਾਂ ਦੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਹੈ ਜੀ, ਤੇ ਬੜਾ ਸੋਹਣਾ ਕੰਮ ਕੀਤਾ ਇਹਨਾਂ ਨੇ। ਤੇ ਪਹਿਲਾਂ ਗਾਣੇ ਕੀਤੇ ਉੱਥੇ, ਹਿੰਦੀ 'ਚ ਵਾਹਵਾ ਕੰਮ ਕੀਤਾ ਜੀ, ਤੇ ਹੁਣ ਸਾਡੀ ਫਿਲਮ 'ਚ ਮੇਨ ਲੀਡ 'ਚ ਕੰਮ ਕਰ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਦੂਜੀ ਮੈਂ ਗੱਲ ਕਰਦਾ ਜੀ ਖਾਨ ਵੀਰ, ਜਿੰਨਾ ਵਧੀਆ ਵੀਰ ਗਾਉਂਦਾ ਹੈ ਤੇ ਉਦੋਂ ਕਿਤੇ ਜ਼ਿਆਦਾ ਵਧੀਆ ਬਾਈ ਨੇ ਐਕਟਿੰਗ ਕੀਤੀ ਹੈ, ਤੇ ਉਸ ਦੋਨਾਂ ਗੱਲਾਂ ਤੋਂ ਉੱਤੋਂ ਦੀ ਇਨਸਾਨ ਬਾਹਲਾ ਵਧੀਆ, ਬਾਹਲਾ ਘੈਂਟਰ ਭਰਾ ਜੀ, ਐਨ ਸਿੱਧਾ ਦੇਸੀ ਬੰਦਾ, ਐਨ ਕੋਈ ਫੇਰ ਬਦਲ ਨਹੀਂ, ਕਹਿਣੀ ਤੇ ਕਰਨੀ 'ਚ ਕੋਈ ਫਰਕ ਨਹੀਂ ਲੱਗਿਆ ਜਿੰਨਾ ਚਿਰ ਦੇ ਅਸੀਂ ਵਿਚਰੇ ਹਾਂ। ਤੇ ਬੜਾ ਸਟਲ ਕੰਮ ਕੀਤਾ। ਸਾਡੇ ਜਦੋਂ ਅਸੀਂ ਐਕਟਿੰਗ ਕਰਦੇ ਹਾਂ ਨਾ ਜੀ, ਤਾਂ ਕਈ ਐਕਟਰ ਬਨਾਵਟੀ ਹੋ ਜਾਂਦੇ ਨੇ, ਜਿਵੇਂ ਬਾਈ ਦਾ ਪਹਿਲਾ ਕੰਮ ਹੈ ਜੀ, ਪਹਿਲੀ ਫਿਲਮ ਹੈ, ਕਈ ਬਨਾਵਟੀ ਹੋ ਜਾਂਦੇ ਨੇ, ਤਾਂ ਇਹਨੇ ਸਹਿਜੇ, ਇੰਨੀ ਸਹਿਜੇ ਡਾਇਲੌਗਸ ਬੋਲਤੇ। ਮੈਂ ਕਿਹਾ ਆਹੀ ਕਰਨਾ ਔਖਾ ਹੈ, ਆਹੀ ਕਰਨਾ ਔਖਾ ਵੀ ਬਦਲੇ ਨਾ ਬਾਈ, ਤੂੰ ਆਹੀ ਰੱਖ, ਸੁਰ ਵੀ ਆਹੀ ਰੱਖ ਤੇ ਨੈਚੁਰਲ ਹੋ ਕੇ, ਬੜਾ ਨੈਚੁਰਲ, ਤੁਹਾਨੂੰ ਲੱਗੂਗਾ ਨਹੀਂ ਪਹਿਲੀ ਵਾਰੀ ਕੰਮ ਕੀਤਾ। ਮੇਰੇ ਨਾਲੋਂ ਜ਼ਿਆਦਾ ਛਾਇਆ ਮੇਰਾ ਭਰਾ, ਬਹੁਤ ਵਧੀਆ ਲੱਗਿਆ। ਸੋ ਭਦੌੜ ਤੋਂ, ਭਦੌੜ ਦੀ ਧਰਤੀ ਨੂੰ ਸਲੂਟ, ਸਾਡੇ ਇੰਨੇ ਆਰਟਿਸਟ ਭਦੌੜ ਦੀ ਧਰਤੀ ਨੇ ਦਿੱਤੇ ਆ ਜੀ। ਤੇ ਥੋੜੀ ਥੋੜੀ ਗੱਲਬਾਤ ਮੈਂ ਬੇਨਤੀ ਕਰੂੰਗਾ ਵੀ ਬਾਈ ਉਹਨਾਂ ਨਾਲ ਵੀ ਕਰ ਲਓ, ਕਨਿਕਾ ਜੀ ਨਾਲ ਕਰ ਲਓ, ਹਨਾ ਜੀ।
ਤੇ ਸਰ, ਹਾਂਜੀ, ਮਾਈਕ ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਂ ਕਰ ਦਿੰਦਾ ਤਬਦੀਲ। ਸੋ ਵਕਫਾ ਮਾਈਕਾਂ ਲਈ ਜੀ, ਥੋੜਾ ਜਿਹਾ ਅਸੀਂ ਥੋੜਾ ਬ੍ਰੇਕ ਲਵਾਂਗੇ। ਚੱਕ ਦੋ, ਇੱਥੋਂ ਚੱਕ ਦੋ।
ਦੋਨੋਂ ਮਿਲਾ?
ਹਾਂ ਹਾਂ, ਮੈਂ ਫੜ ਕੇ ਬਹਿ ਨਾਲ।
ਅੱਛਾ ਜੀ, ਨਹੀਂ, ਮੈਂ ਲਾ ਦੂੰਗੀ ਸਰ।
ਅੱਛਾ, ਫਿਰ ਠੀਕ ਹੈ।
ਹਾਂਜੀ ਮੈਮ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇੱਕ ਇੱਕ ਮਿੰਟ ਰੁਕ ਕੇ ਥੋੜਾ ਸ਼ੁਰੂ ਕਰਾ ਲਓ, ਏਸੀ ਥੋੜਾ ਕਰ ਦੋ, ਤੇਜ਼ ਵੀ ਆ ਗਈ ਗਰਮੀ ਲਾਈਟਾਂ ਨਾਲ।
ਏਸੀ ਤਾਂ
ਜੀ ਕੋਈ ਹੈਗਾ ਬੰਦਾ ਆਪਣਾ? ਅੱਛਾ ਜੀ, ਜਿਨ੍ਹਾਂ ਦਾ ਹੈਗਾ ਉਹ ਬਾਹਰ ਚਲੇ ਗਏ ਮੈਨੂੰ ਲੱਗਦਾ। ਇਹ ਬਾਈ ਜੀ, ਜਿਨ੍ਹਾਂ ਦਾ ਹੈਗਾ, ਮੈਂ ਕਿਹਾ ਜੀ ਨਹੀਂ ਹੈਗੇ, ਇੱਥੋਂ ਬਾਹਰ ਚਲੇ, ਕਬਜ਼ੇ ਕਰ ਲਓ। ਕਿ ਬਈ ਥੋੜਾ ਜਿਹਾ ਕਰਾ ਦਿਓ ਬਈ।
ਅੱਛਾ, ਅਸੀਂ ਜ਼ਿਆਦਾ ਹੋ ਗਏ ਨਾ ਕਮਰੇ 'ਚ।
ਜੇ 16 ਤੇ ਇਹਦੇ ਨਾਲ ਤਾਂ ਕੋਈ ਹੋਰ ਲਵਾਇਓ ਨਾ ਫਿਰ।
ਹਾਂ, ਮੈਨੂੰ ਲੱਗਦਾ ਤਾਂ ਹੀ ਕਰਕੇ ਹੋ ਰਿਹਾ।
ਜੀ ਬਾਈ।
ਕਨਿਕਾ ਜੀ।
ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਇਹ ਫਿਲਮ ਜਿਹੜੀ ਨਵੀਂ ਆ ਰਹੀ ਹੈਗੀ?
ਫਿਲਮ ਜੀ ਪਿੰਡ ਪਿਆ ਸਾਰਾ ਜ਼ੋਂਬੀਲੈਂਡ ਬਣਿਆ 13 ਜੂਨ ਨੂੰ ਆ ਰਹੀ ਹੈ ਤੇ ਬਹੁਤ ਹੀ ਡਿਫਰੈਂਟ ਕਨਸੈਪਟ ਹੈ। ਤੁਸੀਂ ਦੇਖੋਗੇ ਇੱਕ ਨਵਾਂ ਇਨੀਸ਼ੀਏਟਿਵ ਲਿਆ ਗਿਆ। ਮੈਨੂੰ ਲੱਗਦਾ ਹਿੰਦੀ 'ਚ ਵੀ ਇਦਾਂ ਦੇ ਬਹੁਤ ਜ਼ਿਆਦਾ ਨਹੀਂ ਬਣੇ ਹਨਾ, ਦੋ ਤਿੰਨ ਫਿਲਮਾਂ ਬਣੀਆਂ ਨੇ ਜ਼ੋਂਬੀਜ਼ ਦੇ ਉੱਤੇ। ਆਫ ਕੋਰਸ ਹਾਲੀਵੁੱਡ 'ਚ ਬਹੁਤ ਬਣੀਆਂ ਨੇ। ਮੇਰੇ ਆਲੇ ਦੁਆਲੇ ਤੇ ਜਿੰਨੇ ਵੀ ਮੈਂ ਸਾਰਿਆਂ ਨੂੰ ਦੇਖਦੀ ਹਾਂ ਵੀ ਸਾਰੇ ਕਹਿੰਦੇ ਸਾਨੂੰ ਬਹੁਤ ਪਸੰਦ ਆ ਜ਼ੋਂਬੀਜ਼ ਬਾਰੇ ਕਨਸੈਪਟ, ਜ਼ੋਂਬੀਜ਼ ਬਾਰੇ ਫਿਲਮਾਂ, ਗੇਮ, ਸਾਰਾ ਕੁਝ ਹੈ ਨਾ। ਤੇ ਬਹੁਤ ਪਿਆਰਾ ਇਨੀਸ਼ੀਏਟਿਵ ਲਿਆ ਸਾਡੇ ਡਾਇਰੈਕਟਰ ਜੀ ਨੇ, ਉਹਨਾਂ ਦਾ ਹੀ ਥਾਟ ਆ, ਦੀਪਕ ਥਾਪਰ ਜੀ, ਉਹਨਾਂ ਦਾ ਕਨਸੈਪਟ ਆ ਪੂਰਾ। ਉਹਨਾਂ ਦੀ ਸਟੋਰੀ ਉਹ ਬਹੁਤ ਸਾਲਾਂ ਤੋਂ ਲਿਖ ਰਹੇ ਸੀਗੇ, ਮੈਨੂੰ ਤਾਂ ਪਤਾ ਲੱਗਿਆ 2016 ਤੋਂ ਲਿਖ ਰਹੇ ਸੀਗੇ ਹਨਾ। ਤੇ ਉਹਨਾਂ ਨੇ ਸੋਚਿਆ ਹੋਇਆ ਸੀ ਇੱਦਾਂ ਦਾ ਕੁਝ ਬਣਾਉਣਾ ਹੈ। ਉਹਨਾਂ ਨੇ ਸਾਰਿਆਂ ਨੂੰ, ਅਸੀਂ ਸਾਰਿਆਂ ਨੂੰ ਇਹਦਾ ਹਿੱਸਾ ਬਣਾਇਆ, ਜਿਹਦੇ ਲਈ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ।
ਜਿਵੇਂ ਉਹ 2016 ਤੋਂ ਲਿਖ ਰਹੇ ਨੇ, 2016 ਤੋਂ ਲਿਖ ਰਹੇ ਨੇ, ਉਹਨਾਂ ਦਾ ਹੱਥ ਨਹੀਂ ਦੁਖਣ ਲੱਗਿਆ ਇੰਨਾ ਚਿਰ ਲਿਖਦੇ ਲਿਖਦੇ?
ਹਾਂਜੀ,
ਬਹੁਤ ਲੰਮਾ ਸਮਾਂ ਲਿਖਦੇ ਨੇ, ਬਹੁਤ ਲੰਮਾ ਸਮਾਂ ਲਿਖਦੇ ਰਹੇ ਹੋ।
ਦੁਖਿਆ ਹੋਣਾ, ਬਟ ਤੁਸੀਂ ਡੇਟਸ ਨਹੀਂ ਦਿੱਤੀ ਨਾ ਉਹਨਾਂ ਨੂੰ। ਐਂਡ ਮੈਂ ਬਹੁਤ ਖੁਸ਼ ਹਾਂ ਵੀ ਤੁਸੀਂ ਨਹੀਂ ਦਿੱਤੀ, ਅੱਜ ਦਿੱਤੀ ਤੁਸੀਂ ਤੇ ਮੈਨੂੰ ਵੀ ਮੌਕਾ ਮਿਲ ਗਿਆ।
ਨਾ ਨਾ ਨਾ, ਬਾਬਾ
ਪਹਿਲਾਂ ਦੇ ਦਿੰਦੇ ਪਤਾ ਨਹੀਂ ਮੈਨੂੰ ਲੈਣਾ ਸੀ ਇਹਨਾਂ ਨੇ ਕਿ ਨਹੀਂ ਲੈਣਾ ਸੀ ਹਨਾ। ਤੇ ਬਹੁਤ ਡਿਫਰੈਂਟ ਜਿਹਾ ਕਨਸੈਪਟ ਐਂਡ ਸਾਰਿਆਂ ਨੇ ਬਹੁਤ ਮਿਹਨਤ ਕਰਕੇ ਬਣਾਈ। ਤੁਸੀਂ ਦੇਖੋਗੇ ਜ਼ੋਂਬੀਜ਼ ਤਾਂ ਸਾਡੇ ਇੰਨੇ ਜ਼ੋਂਬੀਜ਼ ਨੇ, ਅਸੀਂ ਇੱਥੇ ਇਕੱਠੇ ਕਰਨ ਲੱਗੇ ਤਾਂ ਇੱਥੇ ਸਾਨੂੰ ਥਾਂ ਨਹੀਂ ਰਹਿਣੀ ਜਮਾਂ ਵੀ। ਤੇ ਬਹੁਤ ਸਾਰਿਆਂ ਨੇ ਬਹੁਤ ਮਿਹਨਤ ਕਰਕੇ ਇੱਕ ਡਿਫਰੈਂਟ ਜਿਹੇ ਕਨਸੈਪਟ ਨੂੰ ਐਗਜ਼ੀਕਿਊਟ ਕੀਤਾ ਤੇ ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਦੇਖਣ ਜਾਓਗੇ ਤੇ ਇਹਨੂੰ ਬਹੁਤ ਪਿਆਰ ਦਿਓਗੇ।
ਕੀ ਉਮੀਦਾਂ ਜੀ ਦਰਸ਼ਕਾਂ ਤੋਂ ਇਸ ਫਿਲਮ ਨੂੰ?
ਦੇਖੋ, ਉਮੀਦ ਤਾਂ ਜਦੋਂ ਕੁਝ ਵੀ ਕਰਦੇ ਹਾਂ ਆਪਾਂ, ਇੱਕ ਗਾਣਾ ਬਣਾਈਏ ਭਾਵੇਂ ਇੱਕ ਐਡ ਬਣਾਈਏ, ਕੁਝ ਵੀ ਬਣਾਈਏ, ਤੇ ਉਮੀਦ ਤਾਂ ਇਹੀ ਹੁੰਦੀ ਹੈ ਵੀ ਸੁਪਰ ਹਿੱਟ ਜਾਊਗੀ ਹੈ ਨਾ, ਸਾਰੇ ਸਾਡੇ ਬਾਰੇ ਹੀ ਗੱਲ ਕਰਨਗੇ, ਸਾਨੂੰ ਹੀ ਉਸ ਤੋਂ ਬਾਅਦ ਸਾਰੇ ਪ੍ਰੋਜੈਕਟਸ ਆਉਣਗੇ। <laughs> ਸਾਰੀ ਉਮੀਦਾਂ ਤਾਂ ਇਦਾਂ ਦੀਆਂ ਹੁੰਦੀਆਂ। ਬਟ ਇਸ ਨਾਲ ਇੱਕ ਇਮੋਸ਼ਨਲ ਅਟੈਚਮੈਂਟ ਆ, because ਜਦੋਂ ਵੀ ਆਪਾਂ ਕੁਝ ਨਵਾਂ ਕਰਦੇ ਹਾਂ ਤੇ ਇੱਕ ਡਰ ਹੁੰਦਾ ਪਹਿਲਾਂ ਵੀ ਪਤਾ ਨਹੀਂ ਆਡੀਅੰਸ ਐਕਸੈਪਟ ਕਰੂਗੀ ਕਿ ਨਹੀਂ ਕਰੂਗੀ, ਤੇ ਉਹ ਇਮੋਸ਼ਨਸ ਅਟੈਚ ਨੇ ਕਿ ਅਸੀਂ ਸੋਚਿਆ ਵੀ ਨਹੀਂ, ਅਸੀਂ ਕਰਦੇ ਹਾਂ, ਇੱਕ ਲੈਂਦੇ ਹਾਂ ਨਵਾਂ ਇਨੀਸ਼ੀਏਟਿਵ ਤੇ ਕੋਈ ਗੱਲ ਨਹੀਂ, ਜੇ ਕਹਿੰਦੇ ਆ ਕਿ ਬਈ ਕੁਝ ਵੱਖਰਾ ਲੈ ਕੇ ਆਓ, ਲੈ ਕੇ ਆਓ, ਤੇ ਤੁਸੀਂ ਵੀ ਸਾਰੇ ਸਪੋਰਟ ਕਰੋਗੇ, ਕੁਝ ਨਵੀਂ ਚੀਜ਼ ਨੂੰ ਸਪੋਰਟ ਮਿਲੂਗਾ। ਮੈਨੂੰ ਲੱਗਦਾ ਇੰਡਸਟਰੀ ਦੇ ਚੇਂਜ ਹੋਣ ਲਈ ਵੀ ਉਹ ਬਹੁਤ ਵੱਡਾ ਇੱਕ ਸਟੈਪ ਹੁੰਦਾ, ਤੇ ਤਾਂ ਕਰਕੇ ਇਹਦੇ ਨਾਲ ਇੱਕ ਇਮੋਸ਼ਨਲ ਅਟੈਚਮੈਂਟ ਵੀ ਹੈਗੀ ਸਾਡੀ ਸਾਰਿਆਂ ਦੀ ਹੈ ਨਾ, ਸਪੋਟ ਦਾਦਾ ਤੋਂ ਲੈ ਕੇ ਸਾਡੇ ਪ੍ਰੋਡਿਊਸਰਸ ਤੱਕ, ਸਾਰੇ ਜਿੰਨੇ ਵੀ ਇਸ ਪ੍ਰੋਜੈਕਟ ਨਾਲ ਜੁੜੇ ਹੋਏ ਆ, ਤੇ ਇਹੀ ਉਮੀਦ ਆ ਵੀ ਸਾਰਿਆਂ ਨੂੰ ਪਸੰਦ ਆਊਗੀ।
ਕਨਿਕਾ ਜੀ, ਤੁਹਾਡੀ ਫਰਸਟ ਮੂਵੀ ਹੈ ਤੇ ਬੜੇ ਸੀਨੀਅਰ ਐਕਟਰ ਨਾਲ ਤੁਸੀਂ ਮਾੜਾ ਜਿਹਾ ਦੱਸੋ ਕਿਵੇਂ ਲੱਗਿਆ?
ਜੀ ਐਗਜ਼ੈਕਟਲੀ, ਇਹ ਚੀਜ਼ ਮੈਂ ਕਹਿਣੀ ਸੀਗੀ ਕਿ ਮੇਰਾ ਪਹਿਲਾ ਥੀਏਟ੍ਰਿਕਲ ਪ੍ਰੋਜੈਕਟ।
ਇੰਨਾ ਵੀ ਸੀਨੀਅਰ ਕਹਿ ਕਹਿ ਕੇ ਸੀਨੀਅਰ ਸਿਟੀਜ਼ਨ ਨਾ ਬਣਾ ਦਿਓ ਤੁਸੀਂ। ਹਾਂ, ਮੈਂ ਚਾਰ ਫਿਲਮਾਂ ਵੱਧ ਕਰ ਲਈਆਂ ਹੋਣਗੀਆਂ, ਜਿੱਥੇ ਜਾਓ ਕਹਿੰਦੇ ਇਹ ਸੀਨੀਅਰ ਹੈ, ਇਹ ਸੀਨੀਅਰ ਹੈ।
ਤੁਸੀਂ ਕਿੱਥੇ ਲੱਗ ਰਹੇ ਹੋ?
ਪਰ ਨਹੀਂ ਨਹੀਂ, ਕੰਮ 'ਚ ਇਹਨਾਂ ਦੇ ਕੰਮ 'ਚ ਬਹੁਤ ਤੁਹਾਨੂੰ ਸੀਨੀਅਰਿਟੀ ਨਜ਼ਰ ਆਊਗੀ ਵੀ ਬਹੁਤ ਸੋਹਣਾ ਕੰਮ ਕੀਤਾ ਹੈ। ਸੌਰੀ ਸੌਰੀ, ਮੈਂ
ਨਹੀਂ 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 ਨਹੀਂ, ਸਰ ਦੇ ਨਾਲ ਕੋਈ ਬਰਾਬਰੀ ਨਹੀਂ ਹੈ ਸਾਡੀ, ਬਟ ਸਰ ਦਾ ਬਹੁਤ ਬੜੱਪਨ ਹੈ। ਸਰ ਸਾਨੂੰ ਫੀਲ ਨਹੀਂ ਹੋਣ ਦਿੰਦੇ ਵੀ ਤੁਸੀਂ ਜੂਨੀਅਰ ਹੋ ਤੇ ਮੈਂ ਸੀਨੀਅਰ ਆ। ਕੰਮ ਸੀਨੀਅਰ ਜੂਨੀਅਰ ਵਾਲਾ ਕੰਮ ਹੈ, ਸਾਰੇ ਇੰਨਾ ਹੱਸ ਖੇਡ ਕੇ ਜਿਵੇਂ ਪਿਕਨਿਕ ਜੀ ਚੱਲ ਰਹੀ ਹੁੰਦੀ ਏਦਾਂ ਹੁੰਦੀ ਆ, ਏਦਾਂ ਸਾਡਾ ਕੰਮ ਹੁੰਦਾ ਸੀਗਾ। ਤੇ ਯੈਸ, ਫਸਟ ਪ੍ਰੋਜੈਕਟ ਤੇ ਬਿੰਨੂ ਜੀ ਦੇ ਨਾਲ। ਬਟ ਮੈਂ ਤੁਹਾਨੂੰ ਸੱਚੀ ਦੱਸਾਂ, ਮੇਰਾ ਇਸ ਫਿਲਮ ਨੂੰ ਹਾਂ ਕਰਨ ਲਈ ਆਫ ਕੋਰਸ ਫਸਟ ਰੀਜ਼ਨ ਇਹ ਹੁੰਦਾ ਕਿ ਤੁਸੀਂ ਕਨਸੈਪਟ ਤੁਹਾਨੂੰ ਵਧੀਆ ਲੱਗਦਾ ਐਂਡ ਪੂਰੀ ਟੀਮ ਵਧੀਆ ਲੱਗਦੀ ਹੈ, ਬਟ ਮੇਨ ਰੀਜ਼ਨ ਸੀਗਾ ਵੀ ਬਿੰਨੂ ਜੀ ਕਰ ਰਹੇ ਨੇ, because ਸਾਨੂੰ ਸਾਰਿਆਂ ਨੂੰ ਪਤਾ ਵੀ ਬਿੰਨੂ ਜੀ ਨੇ ਨਾ ਹਰ ਇੱਕ ਵਾਰ ਕੁਝ ਨਵਾਂ, ਕੁਝ ਵੱਖਰਾ ਜਿਹਾ ਕਨਸੈਪਟ ਚੁਣਿਆ। ਤੁਸੀਂ ਕਿੰਨੀ ਫਿਲਮਾਂ ਦੇਖੀਆਂ ਹੋਣੀਆਂ ਤੇ ਸਾਰੀ ਸੁਪਰ ਹਿੱਟ ਰਹੀਆਂ ਨੇ, ਤੇ ਮੈਨੂੰ ਲੱਗਿਆ ਵੀ ਜੇ ਸਰ ਨੇ ਹਾਂ ਕੀਤੀ ਆ ਤਾਂ ਮਤਲਬ
ਵਿੱਚ ਫੇਲ ਵੀ ਬਹੁਤ ਹੋਈਆਂ ਨੇ।
ਹੈ ਉਹ ਤਾਂ, ਬਟ ਇਹ ਨਹੀਂ ਹੋਣੀ ਸਰ।
ਵਾਹਿਗੁਰੂ ਵਾਹਿਗੁਰੂ ਕਿਰਪਾ
ਤੇ ਸੋਚਿਆ ਕਿ ਕਿਉਂ ਨਾ ਅਸੀਂ ਵੀ ਇਹਦਾ ਹਿੱਸਾ ਬਣੀਏ, ਮਤਲਬ ਸਾਨੂੰ ਤਾਂ ਬਸ ਮੌਕਾ ਮਿਲ ਗਿਆ ਤੇ ਅਸੀਂ ਕਰ ਲਈ।
ਬਿੰਨੂ ਭਾਜੀ, ਇੱਕ ਸਵਾਲ ਹੈਗਾ।
ਤੁਸੀਂ ਨਾ ਹੀ ਕਰੋ, ਵਧੀਆ ਕਰੋ ਕਰੋ ਮੇਰਾ ਵੀਰ। ਜਿੰਨੇ ਪਿਆਰ ਨਾਲ ਪੁੱਛਿਆ, ਮੈਨੂੰ ਇਹ ਲੱਗਦਾ ਬੇਬਸ ਸਵਾਲ।
ਮੈਂ ਸਭ ਤੋਂ ਪਹਿਲਾਂ ਨਾ ਮੈਂ ਸੋਚੀ ਬੈਠਾ ਸੀ, ਮੈਂ ਕਿਹਾ ਬਿੰਨੂ ਭਾਜੀ ਕਮੇਡੀ ਜ਼ਰੂਰ ਕਰਨਗੇ ਕੋਈ।
ਕੀ ਬਾਤ ਹੈ, ਕੀ ਬਾਤ ਹੈ ਵੀਰੇ। ਹਾਂਜੀ ਹਾਂਜੀ
ਬਿੰਨੂ ਭਾਈ, ਮੈਂ ਨਾ ਇਹ ਪੁੱਛਣਾ ਸੀਗਾ ਵੀ 13 ਜੂਨ ਨੂੰ ਹੀ ਆਪਣੀ ਜੋਬੀਲੈਂਡ ਮੂਵੀ ਆ ਰਹੀ ਹੈ, ਹਨਾ ਜੀ? ਤੇ 13 ਜੂਨ ਨੂੰ ਹੀ ਆਪਣੀ ਡਾਕੂਆਂ ਦਾ ਮੁੰਡਾ ਮੂਵੀ ਵੀ ਆ ਰਹੀ
ਜੀ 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 ਜੀ
ਸੌਰੀ ਜੀ,
ਹਨਾ, ਤੇ ਇਹ ਚ ਆਪਾਂ ਨੂੰ ਵੀ ਐ ਨਹੀਂ ਲੱਗਦਾ ਵੀ ਕੋਈ
ਜੀ।
ਮੈਂ ਫੜ ਲਾਂ।
ਨਹੀਂ ਨਹੀਂ ਵੀਰ, ਸਾਡੀਆਂ ਦੋ ਮੂਵੀਜ਼ ਆ ਰਹੀਆਂ ਨੇ ਜੀ, 52 ਹਫ਼ਤੇ ਨੇ ਜੀ, ਤੇ ਮੂਵੀਜ਼ ਬਣ ਰਹੀਆਂ ਨੇ 150 ਦੇ ਨੇੜੇ ਤੇੜੇ ਮੂਵੀ ਬਣ ਰਹੀ ਹੈ ਪੰਜਾਬੀ ਸਿਨੇਮਾ ਦੇ ਵਿੱਚ, 100 ਤਾਂ ਬਣ ਹੀ ਰਹੀ ਹੈ ਸਾਲ ਦੀ।
ਫਰਕ ਵੀ ਆਪਾਂ ਨੂੰ ਪੈ ਸਕਦਾ,
ਤਾਂ ਉਹ 52 ਹਫ਼ਤਿਆਂ 'ਚ ਅਸੀਂ ਵਿੱਚ ਹੀ IPL ਆ ਗਿਆ, ਵਿੱਚ ਹੀ ਕਈ ਤਰਾਸਦੀਆਂ ਆ ਜਾਂਦੀਆਂ ਨੇ ਜਿੱਥੇ ਮੂਵੀ ਨਹੀਂ ਲੱਗਦੀਆਂ ਜੀ। ਤਾਂ ਹੁਣ ਮੂਵੀ ਲੱਗਣ ਲੱਗੀ ਹੈ ਸਾਡੀ ਜੀ, ਪਰ ਦੋ ਕੁ ਮੂਵੀਆਂ ਤਾਂ ਆਉਣਗੀਆਂ। ਉਹ ਮੇਰੇ ਛੋਟੇ ਭਰਾ ਦੀ ਮੂਵੀ ਹੈ ਜੀ। ਮੈਂ ਸਾਰੇ ਕਿਤੇ ਸਾਰਿਆਂ ਨੂੰ ਬੇਨਤੀ ਇਹ ਕਰਦਾ ਹੁੰਦਾ, ਡਾਕੂਆਂ ਦਾ ਮੁੰਡਾ 3, ਠੀਕ ਹੈ, ਦੇਵ ਖਰੋੜ ਦੀ, ਉਹ ਮੇਰਾ ਛੋਟਾ ਭਰਾ ਹੈ ਜੀ, ਬੜਾ ਪਿਆਰ ਹੈ ਸਾਡਾ। ਪਹਿਲਾਂ ਉਹ ਦੇਖ ਲਿਓ, ਉਦੋਂ ਬਾਅਦ ਮੇਰੇ ਵਾਲੀ ਦੇਖ ਲਿਓ। ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਨਾ, ਉਹ ਉਹਦੇ ਵਾਸਤੇ ਬੈਸਟ ਵਿਸ਼ੇਸ ਨੇ, ਕਿਉਂਕਿ ਉਹ ਫਿਰ ਛੋਟਾ ਭਰਾ ਹੀ ਕਾਹਦਾ ਜੇ ਮੈਂ ਉਹਦਾ ਮਾੜਾ ਚਾਹੂੰਗਾ। ਮੈਨੂੰ ਐ ਵੀ ਸੁਪਰ ਡੁਪਰ ਹਿੱਟ ਹੋਵੇ ਮੇਰੇ ਭਰਾ ਦੀ ਮੂਵੀ, ਉਹ ਦੇਖ ਕੇ ਫਿਰ ਜਦੋਂ ਤੁਹਾਡੇ ਕੋਲ ਸਮਾਂ ਮਿਲੇ ਸਾਡੇ ਵਾਲੀ ਦੇਖਿਓ ਫਿਰ, ਹਨਾ। ਹਾਂ, ਵਾਹਿਗੁਰੂ ਚੜ੍ਹਦੀਆਂ ਕਲਾ ਚ ਰੱਖਣ। Thank you, thank you brother.
Producers देख के ऐसी नजर वो मार रहे हैं, कह रहे हैं अच्छा।
ਅਰੇ ਅਰੇ ਭਾਈ, thank you, thank you. ਹਾਂਜੀ,
ਕਾਲੀ ਕਮੀਜ਼ ਪਾਈ, ਕਾਲਾ ਕੋਟ, ਕਾਲਾ।
ਢਿੱਲੋਂ ਨੇ ਜੇ ਅੱਜ ਕਾਲਾ ਕੋਟ ਪਾ ਲੈਂਦਾ ਤਾਂ ਪਿੱਤ ਨਿਕਲ ਆਉਣੀ ਸੀਗੀ, ਇਸ ਕਰਕੇ ਕਿਉਂਕਿ ਗਰਮੀਆਂ ਦਾ ਸੀਜ਼ਨ ਚੱਲ ਰਿਹਾ, ਬਾਹਰ 42 ਹੈ ਜੀ, ਇਸ ਕਰਕੇ ਢਿੱਲੋਂ ਨੇ ਅੱਜ ਕਾਲੀ ਕਮੀਜ਼ ਫੁੱਲਾਂ ਵਾਲੀ ਪਾਈ ਹੈ ਜੀ, ਕਿਉਂਕਿ ਮੈਂ ਫੁੱਲਾਂ ਵਰਗੇ ਜਿਹੜੇ ਸਾਡੇ ਸੱਜਣ ਨੇ ਇੱਥੇ ਆਏ ਹੋਏ ਨੇ ਜੀ, ਤਾਂ ਉਹਨਾਂ ਦੀ ਖੁਸ਼ਬੂ ਮਾਣਨ ਆਇਆ ਜੀ ਇੱਥੇ ਮੈਂ।
ਕਿਉਂਕਿ ਸੁਭਾਅ ਵੀ ਬੜਾ ਕੱਬਾ ਹੈ।
ਬੜਾ ਹੀ ਕੱਬਾ ਸੁਭਾਅ ਚੱਕੇ, ਬਚੋ ਜਿੰਨਾ ਬਚ ਸਕਦੇ ਹੋ।
ਮਤਲਬ ਕਾਫੀ ਗੈਪ ਹੀ ਪੈ ਗਿਆ ਨਾ ਫਿਲਮ ਵਿੱਚ, ਮਤਲਬ ਕਾਫੀ ਦੇਰ ਬਾਅਦ ਮੂਵੀ ਤੁਹਾਡੀ।
ਵੀਰੇ ਨੇ ਸਾਰੇ ਇਦਾਂ ਹੁੰਦਾ, ਜਦੋਂ ਇਕੱਠੀਆਂ ਕਰ ਲਈ ਬੜੀ ਛੇਤੀ ਛੇਤੀ ਨਹੀਂ ਕਰਨ ਲੱਗੇ, ਜਦੋਂ ਥੋੜਾ ਦੇਰ ਬਾਅਦ ਕਾਫੀ ਦੂਰ ਨਹੀਂ ਆ ਗਿਆ, ਕਿਹੜੇ ਪਾਸੇ ਜਾਈਏ, ਹੈ ਨਾ ਜੀ। ਚਲੋ ਇਹ ਵੀ ਜ਼ਰੂਰੀ ਹੈ ਜੀ, ਸੁਭਾਅ ਪਤਾ ਕੀ ਚੱਕਰ ਹੈ, ਜਿਹੜਾ ਤੁਹਾਡੇ ਹਿੱਸੇ ਦਾ ਕੰਮ ਹੈ, ਜਿੰਨਾ ਜਿੰਨਾ ਲਿਖਿਆ ਜੀ ਉਹ ਵਾਰੀ ਵਾਰੀ ਉਦਾਂ ਹੀ ਆਉਂਦਾ ਰਹਿਣਾ। ਪਰਮਾਤਮਾ ਦੀ ਰਜ਼ਾ 'ਚ ਰਾਜੀ ਰਹਿਣਾ ਚਾਹੀਦਾ, ਤੇ ਜਿਵੇਂ ਜਿਵੇਂ ਵਾਹਿਗੁਰੂ ਨੇ ਲਿਖਿਆ, ਜਿਹੜੀ ਮੂਵੀ ਹਿੱਟ ਹੋਣੀ ਹੈ ਉਹਨੂੰ ਆਪਾਂ ਰੋਕ ਹੀ ਨਹੀਂ ਸਕਦੇ, ਜਿਹੜੀ ਮੂਵੀ ਫਲॉਪ ਹੋਣੀ ਹੈ ਜਿੰਨਾ ਮਰਜ਼ੀ ਜ਼ੋਰ ਲਾ ਲਈਏ। ਸੋ ਐਂ ਆਪਣੇ ਸਵਾਸਾਂ ਦਾ ਨਹੀਂ ਪਤਾ ਜੀ, ਐਂ ਨੇਚਰ ਜਾਂ ਸ੍ਰਿਸ਼ਟੀ ਜਾਂ ਵਾਹਿਗੁਰੂ, ਉਹ ਬਾਬੇ ਨੇ ਆਪ ਹੀ ਕਰਨਾ ਜੀ। ਤਾਂ ਅਸੀਂ ਸਾਡਾ ਕੰਮ ਹੈ ਜੀ ਕਰਮ ਕਰਨੇ, ਹਨਾ, ਫਲ ਫੁੱਲ ਬਾਬੇ ਲਾਉਣੇ ਜੀ।
Song ਕਿਹਦੇ ਇਹਦੇ ਵਿੱਚ Song ਕਿਹਦੇ ਹੈ?
Song Jasmine Sandlas ਉਹਨਾਂ ਦਾ ਜੀ, ਸਭ ਤੋਂ ਪਹਿਲਾਂ ਜੀ ਖਾਨ ਮੇਰਾ ਭਰਾ ਜੀ ਖਾਨ ਵੀਰ ਉਹਨਾਂ ਦਾ Song ਹੈ ਜੀ, ਤੇ ਆਪਣੇ ਬੀ ਪ੍ਰਾਕ ਉਹਨਾਂ ਦਾ Song ਜਿਹੜਾ ਦੁਨੀਆ ਤੁਸੀਂ ਸੁਣਿਆ ਹਿੱਟ ਹੋਇਆ, ਹਾਂਜੀ ਬਾਈ ਉਹਨਾਂ ਦਾ ਹੁਣ ਆਇਆ ਜੀ, ਤੇ ਬਹੁਤ ਪਿਆਰੇ Song ਨੇ, ਤੁਹਾਨੂੰ ਵਧੀਆ ਲੱਗਣਗੇ।
ਕਿੱਥੇ ਹੋਈ ਸਰ?
ਸ਼ੂਟ ਚੰਡੀਗੜ੍ਹ ਦੇ ਨੇੜੇ ਤੇੜੇ ਹੋਈ ਹੈ ਜੀ ਸਾਰੀ। ਜੀ ਬਾਈ, ਜੀ ਬਾਈ ਜੀ।
ਬਜਟ ਕਿੰਨਾ?
ਤੇ ਬਜਟ ਬਹੁਤ ਜ਼ਿਆਦਾ ਹੈ ਜੀ, ਉਹ ਪਿੱਛੇ ਖੜੇ ਨੇ ਨਾ ਤਾਂ ਕਰਕੇ ਬਾਈ ਚੱਕਿਓ।
ਬਜਟ ਇੰਨਾ ਲਾ ਲਓ ਵੀ ਪਿੱਛੇ ਸਾਡਾ ਪ੍ਰੋਡਿਊਸਰ ਦੇਖੋ ਜਮੀ ਗੰਜਾ ਹੋ ਗਿਆ ਏ।
ਔਰ ਚਮਕ ਰਿਹਾ ਗਰਮੀ ਨਾਲ, ਗਰਮੀ ਗਰਮ ਬਜਟ ਨੇ ਗਰਮੀ ਲਿਆਤੀ।
ਟੈਨਸ਼ਨ।
ਹਲੋ ਜੀ।
ਤੁਹਾਡੇ ਤੇ ਆਉਂਦਾ।
ਅੱਛਾ, ਮੇਰੇ ਤੇ ਆਉਂਦੇ ਆ, ਹਾਂਜੀ।
ਹਾਂਜੀ ਸਰ।
ਸਤਿ ਸ੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ।
ਫਿਲਮ ਬਾਰੇ ਦੱਸੋ ਬਾਤ ਜੀ।
ਵੀਰੇ, ਮੇਰੀ ਪਹਿਲੀ ਫਿਲਮ ਆ ਤੇ ਆਪਾਂ ਫਿਲਮਾਂ ਦੇਖਦੇ ਆਉਂਦੇ ਹਾਂ ਹਨਾ ਵੀ ਕਿੰਨੇ ਟਾਈਮ ਤੋਂ ਬਣਦੀਆਂ ਆਉਂਦੀਆਂ ਫਿਲਮਾਂ।
ਫਸਟ ਟਾਈਮ ਤੁਹਾਡਾ।
ਕਈ ਫਿਲਮਾਂ ਆਪਾਂ ਨੂੰ ਵਧੀਆ ਲੱਗਦੀਆਂ, ਕਈ ਫਿਲਮਾਂ ਆਪਾਂ ਨੂੰ ਐਂ ਲੱਗਦਾ ਵੀ ਯਾਰ ਪਤਾ ਨਹੀਂ ਕੀ ਕਰੀ ਜਾਂਦੇ ਆ ਹਨਾ, ਪੰਜਾਬੀ ਇੰਡਸਟਰੀ 'ਚ ਪਤਾ ਨਹੀਂ ਕੀ ਕਰੀ ਜਾਂਦੇ ਆ ਹਨਾ। ਤੇ ਮੇਰਾ ਫੰਡਾ ਇਹੀ ਸੀਗਾ ਕਿ ਮੈਂ ਪਹਿਲਾਂ ਸੀਗਾ ਆਡੀਅੰਸ, ਮੈਂ ਐਕਟਰ ਨਹੀਂ ਸੀਗਾ, ਆਡੀਅੰਸ ਸੀ। ਮੈਂ ਆਡੀਅੰਸ ਤੌਰ 'ਤੇ ਫਿਲਮ ਸੁਣਦਾ ਸੀਗਾ, ਆਡੀਅੰਸ ਤੌਰ 'ਤੇ ਸੁਣਿਆ ਤੇ ਮੈਨੂੰ ਮੂਵੀ ਵਧੀਆ ਲੱਗੀ। ਫਿਰ ਦੂਜਾ ਮੈਨੂੰ ਇਸ ਮਾਣ ਨਾਲ ਇਹ ਮੈਨੂੰ ਆਪਣੇ ਆਪ 'ਤੇ ਮਾਣ ਆ ਕਿ ਮੈਂ ਇੱਕ ਬਹੁਤ ਹੀ ਵੱਡੇ ਲੈਜੈਂਡ ਬੰਦੇ ਨਾਲ ਕੰਮ ਕਰ ਰਿਹਾ ਗਾ, ਉਹ ਬੀਨੂ ਬਾਈ ਮੇਰਾ ਹੈਂ। ਤੇ ਇਸ ਚੱਕਰ 'ਚ ਮੈਂ ਫਿਲਮ ਕਰ ਗਿਆ ਔਰ ਟਰਸਟ ਮੀ, ਤੁਹਾਨੂੰ ਬਹੁਤ ਸੋਹਣੀ ਲੱਗੂਗੀ ਫਿਲਮ, ਸਾਰੇ ਜਾਣੇ ਇੱਕ ਵਾਰੀ ਦੇਖ ਕੇ ਆਇਓ। ਕੋਈ ਇਹ 'ਚ ਨੈਗੇਟਿਵ ਗੱਲ ਨਹੀਂ ਹੈਗੀ, ਪੋਜ਼ੀਟਿਵ ਗੱਲ ਆ, ਪੋਜ਼ੀਟਿਵ ਸਾਰਾ ਕੁਛ ਆ। ਯਾਰੀ ਵੀ ਦਿਖਾਈ ਆ, ਪਿਆਰ ਵੀ ਦਿਖਾਇਆ, ਪਰਿਵਾਰ ਵੀ ਦਿਖਾਇਆ ਗਾ, ਠੀਕ ਹੈ ਜੀ। ਤੇ ਬਾਕੀ ਆਨੰਦ ਆਊਗਾ, ਆਨੰਦ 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 ਬਸ।
ਫਿਰ ਡਾਇਲੋਗ ਹੋ ਜਾਏ ਫਿਲਮ 'ਚ।
ਹੈਂ? ਫਿਲਮ ਦਾ ਡਾਇਲਾਗ ਤਾਂ ਹਜੇ ਤਾਂ ਯਾਰ ਤੁਸੀਂ ਮੈਂ ਪਹਿਲੀ ਫਿਲਮ ਆਏ ਨਾ ਕਰੋ ਯਾਰ ਮੇਰੇ ਨਾਲ। Thank you, thank you so much.
Thank you Bhai, thank you, thank you.